ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਆੜਤੀ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਆੜਤੀ ਐਸੋਸੀਏਸ਼ਨ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ। ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਸਾਡੇ ਪੰਜਾਬ ਦੀ ਮਜ਼ਦੂਰੀਆਂ ਦੂਜੀਆਂ ਸੂਬਿਆਂ ਨਾਲੋਂ ਬਹੁਤ ਘੱਟ ਹੈ, ਜਿਹੜੀ ਕਿ ਹਰਿਆਣੇ 'ਚ ਦੋ ਰੁਪਏ ਦਾ ਫਰਕ ਹੈ। ਇਸ ਕਰਕੇ ਜੇ ਮਜ਼ਦੂਰੀ ਇੱਥੇ ਘੱਟ ਮਿਲਦੀ ਹੈ ਤੇ ਬਿਹਾਰ 'ਚੋਂ ਜਾਂ ਪ੍ਰਵਾਸੀ ਮ- ਮਜ਼ਦੂਰ ਸਾਥੀ ਪੰਜਾਬ 'ਚ ਆ ਕੇ ਕੋਈ ਰਾਜੀ ਨਹੀਂ, ਦੂਜੀਆਂ ਕੰਟਰੀਆਂ 'ਚ ਜਾਂਦੇ, ਮੱਧ ਪ੍ਰਦੇਸ਼ ਜਾਂਦੇ ਜਾਂ ਹਰਿਆਣੇ 'ਚ ਜਾਂਦੇ। ਇਸ ਕਰਕੇ ਮੈਂ ਪ- ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦਾ ਹਾਂ ਕਿ ਸਾਡੀਆਂ ਮਜ਼ਦੂਰੀਆਂ ਦੂਜੇ ਸੂਬੇ ਨਾਲ ਬਰਾਬਰ ਕੀਤੀਆਂ ਜਾਣ, ਜੋ ਕਿ ਅਸੀਂ ਵੀ ਮਤਲਬ ਮ- ਮਜ਼ਦੂਰ ਪੂਰੇ ਮਿਲ ਸਕਣ ਤੇ ਮਜ਼ਦੂਰੀ ਮ- ਪੂਰੀ ਮਿਲ ਸਕੇ ਤੇ ਖੁਸ਼ਹਾਲ ਹੋ ਸਕੀਏ। ਧੰਨਵਾਦ।
ਤੇ ਤੁਹਾਨੂੰ ਇਸ ਵੇਲੇ ਕਿੰਨੀ ਮਜ਼ਦੂਰੀ ਮਿਲ ਰਹੀ ਹੈ ਪੰਜਾਬ ਸਰਕਾਰ ਤੋਂ?
ਇੱਕ ਰੁਪਏ ਨੱਬੇ ਪੈਸੇ ਦੂਜੇ ਨੂੰ ਘੱਟ ਹੈ।
ਤੇ ਤੁਹਾਡੀ ਕੀ ਮੰਗ ਆ, ਕਿੰਨੀ ਚਾਹੀਦੀ ਆ?
ਅਸੀਂ ਪੱਚੀ ਪਰਸੈਂਟ ਮੈਂ, ਅ, ਵਾਧਾ, ਸਾਡੇ ਪੰਜਾਬ ਪ੍ਰਧਾਨ ਰਕੇਸ਼ ਕੁਮਾਰ ਤੁਲੀ ਨੇ ਪੱਚੀ ਪਰਸੈਂਟ ਵਾਧਾ ਲਿਖ ਕੇ ਦਿੱਤਾ ਹੈ ਕਿ ਜਿੰਨੀ ਵੀ ਮਜ਼ਦੂਰੀ ਹੈ ਉਹ ਤੋਂ ਪੱਚੀ ਪੱਚੀ ਪਰਸੈਂਟ ਵਾਧਾ ਕੀਤਾ ਜਾਵੇ।
ਤੇ ਬਾਕੀ ਜਗ੍ਹਾ ਮੰਡੀਆਂ 'ਚ ਵੀ ਇੰਨੀ ਮਜ਼- ਮਜ਼ਦੂਰੀ ਮਿਲਦੀ ਹੈ?
ਪੰਜਾਬ 'ਚ ਮਜ਼ਦੂਰੀ ਇੱਕੋ ਜਿਹੀ ਹੈ। ਦੂਜੇ ਨਬਾ- ਦੂਜੇ ਸਟੇਟਾਂ 'ਚ ਵੱਧ ਹੈ।
ਤੇ ਪੰਜਾਬ ਦੇ ਵੱਖ ਸਟੇਟਾਂ ਦੇ ਬਾਰੇ? ਵੱਧ ਆ। ਤੇ ਵਿਤਕਰਾ ਕਿਉਂ ਹੋ ਰਿਹਾ?
ਬਹੁਤ ਫਰਕ ਹੈ।
ਦੇਸ਼ ਤਾਂ ਇੱਕ ਹੀ ਹੈ।
ਹਾਂਜੀ।
ਦੇਸ਼ ਤਾਂ ਇੱਕ ਹੈ, ਵਿਤਕਰਾ ਕਿਉਂ ਹੈ?
ਹਾਂ, ਦੇਸ਼ ਤੇ ਵਿਤਕਰਾ ਹੈ। ਪੰਜਾਬ ਸਰਕਾਰ ਪਤਾ ਨਹੀਂ ਮੋਦੀ ਪਤਾ ਨਹੀਂ ਪੰਜਾਬ ਸਰਕਾਰ ਨੂੰ ਕਿਉਂ ਨਹੀਂ ਕੋਈ ਮਦਦ ਕਰਦਾ ਜਾਂ ਲੇਬਰ ਦੀ ਕਿਉਂ ਨਹੀਂ ਮਦਦ ਕਰਦਾ। ਅਸੀਂ ਚਾ- ਚਾਰ ਪੰਜ ਸਾਲ ਤੋਂ ਸਾਡਾ ਰਕੇਸ਼ ਕੁਮਾਰ ਤੁਲੀ ਪੰਜਾਬ 'ਚ ਲੜਾਈ ਕਰ ਲੜਾਈ ਕਰਦਾ ਰਹਿੰਦਾ, ਮੰਡੀਆਂ ਬੰਦ ਕਰਦਾ, ਕਦੇ ਖੁੱਲ ਜਾਂਦੀਆਂ, ਕਦੇ ਬੰਦ ਹੁੰਦੀਆਂ। ਪੂਰਾ ਲੇਬਰ ਦਾ ਵੀ ਸਹਿਯੋਗ ਨਹੀਂ ਰਿਹਾ, ਜਿਸ ਕਰਕੇ ਮਜ਼ਦੂਰੀ 'ਚ ਨਹੀਂ ਵਾਧਾ ਹੋ ਗਿਆ। ਇਹ ਦੀ ਪੂਰਾ ਇਤਫਾਕ ਸਾਰੇ ਪੰਜਾਬ 'ਚ ਕੀਤਾ ਹੈ। ਉਹਦੇ ਉਹਦੇ ਆੜ੍ਹਤੀਆਂ ਦੇ ਸਹਿਯੋਗ ਨਾਲ ਵੀ ਅਸੀਂ ਪੂਰੀ ਕੰਮ ਆਪਣੀ ਹੜਤਾਲ ਨੂੰ ਕਾਮਯਾਬ ਕਰਾਂਗੇ ਤੇ ਮਜ਼ਦੂਰੀਆਂ ਲੈ ਕੇ ਛੱਡਾਂਗੇ। ਧੰਨਵਾਦ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ ਆ ਜੀ, ਪ੍ਰਧਾਨ ਮੰਡੀ ਆੜਤੀ ਐਸੋਸੀਏਸ਼ਨ ਕਪੂਰਥਲਾ।
ਠੀਕ ਹੈ ਜੀ। ਪ੍ਰਧਾਨ ਜੀ, ਅੱਜ ਤੁਸੀਂ ਧਰਨੇ ਤੇ ਬੈਠੇ ਹੋ, ਕੀ ਕਾਰਨ ਆ?
ਧਰਨੇ ਤੇ ਬੈਠਣ ਦਾ ਕਾਰਨ ਇਹ ਹੈ ਜੀ, ਸਰਕਾਰ ਨੇ ਸਾਡੀ ਦਾਮੀ ਜਿਹੜੀ ਆ ਦੋ ਹਜ਼ਾਰ ਉੱਨੀ ਤੋਂ ਛਿਆਲੀ ਰੁਪਏ ਪ੍ਰਤੀ ਪ੍ਰਤੀ ਕੁਇੰਟਲ ਕਰ ਦਿੱਤੀ ਆ, ਜਦ ਕਿ ਢਾਈ ਪਰਸੈਂਟ ਮੁਤਾਬਕ ਸਾਡੀ ਆ ਦਾਮੀ ਜਿਹੜੀ ਆ ਉਹ ਤਕਰੀਬਨ ਬਾਰਾਂ ਰੁਪਏ ਬਾਰਾਂ ਪੈਸੇ ਘੱਟ ਹੈ ਅੱਜ ਦੇ ਹਿਸਾਬ ਨਾਲ।
ਠੀਕ ਹੈ ਜੀ। ਤੇ ਹੋਰ ਕੀ ਤੁਹਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਜਾਂ ਤੁਹਾਡੀਆਂ ਹੋਰ ਕਾਫੀ ਪਰੇਸ਼ਾਨੀਆਂ ਆਈਆਂ ਜਿਹੜੀਆਂ?
ਇੱਕ ਤਾਂ ਦਾਮੀ ਢਾਈ ਪਰਸੈਂਟ ਕੀਤੀ ਜਾਵੇ, ਦੂਜੀ ਆ ਕਿ ਲਦਾਈ ਦੀ ਲੇਬਰ ਰੇਟ ਵਧਾਉਣ ਸੰਬੰਧੀ ਆ ਕਿ ਲੇਬਰ ਰੇਟ ਵਧਾਇਆ ਜਾਵੇ। ਇੱਕ ਮੋਗੇ ਜਿਹੜੀ ਆ ਉਹ ਤੇਈ ਰੁਪਏ ਕੁਇੰਟਲ ਨੇ ਆੜ ਦਿੱਤੀ, ਜਿਹੜੇ ਮੰਡੀ 'ਚ ਸੈਲੋ ਦਾ ਮਾਲ ਦੱਸਿਆ ਵਾ।
ਤੇ ਚੌਥੀ ਆਈਪੀਐਫ ਤੇ ਐਫਸੀਆਈ ਨੇ ਪੰਜਾਹ ਕਰੋੜ ਰੁਪਏ ਲਗਭਗ ਸਾਡਾ ਦੇਣਦਾਰ ਆ, ਉਹ ਦੇ ਨਹੀਂ ਰਹੀ। ਤੇ ਬਾਕੀ ਮੌਚਰ ਮੀਟਰ ਇਹਨਾਂ ਨੇ ਮੌਚਰ ਕੱਟ ਲਾਇਆ ਸਾਨੂੰ ਕਣਕ ਦੇ ਉੱਤੇ ਪਿਛਲੇ ਸਾਲ। ਅਸੀਂ ਚਾਹੁੰਦੇ ਹਾਂ ਸਾਡੇ ਕੋਲ ਸ਼ਾਰਟੇਜ ਨਾ ਕੱਟੀ ਜਾਵੇ, ਸਾਨੂੰ ਵਾਪਸ ਕੀਤੀ ਜਾਵੇ।
ਪ੍ਰਧਾਨ ਜੀ, ਦੇਖਣ ਜਾ ਰਿਹਾ ਅੱਜ ਆੜਤੀਆਂ ਨਾਲ ਨਾਲ ਤੁਹਾਡੇ ਨਾਲ ਮਜ਼ਦੂਰ ਵਰਗ ਵੀ ਬੈਠਾ ਵਾ, ਇਹ ਕਿਉਂ ਸਾਥ ਦੇ ਰਹੇ ਤੁਹਾਡਾ?
ਇਹਨਾਂ ਦੇ ਜਿਹੜੇ ਲੇਬਰ ਰੇਟ ਆ ਲੋਡਿੰਗ ਦਾ ਬਹੁਤ ਘੱਟ ਹੈ ਜੀ, ਇੱਕ ਰੁਪਈਆ ਚੁਰਾਨਵੇਂ ਪੈਸੇ ਆ, ਜਦ ਕਿ ਤਿੰਨ ਰੁਪਏ ਤੀਹ ਪੈਸੇ ਅਨਲੋਡਿੰਗ ਰੇਟ ਹੈ ਇਹਨਾਂ ਦਾ।
ਠੀਕ ਹੈ ਜੀ।
ਉਹਨਾਂ ਨੂੰ ਜਿਹੜੇ ਅਨਲੋਡ ਕਰ ਰਹੇ ਆ ਮੰਡ- ਜਾਂ ਗੋਦਾਮਾਂ 'ਚ, ਉਹਨਾਂ ਨੂੰ ਵੱਧ ਰੇਟ ਮਿਲ ਰਿਹਾ, ਇਹਨਾਂ ਨੂੰ ਘੱਟ ਰੇਟ ਮਿਲ ਰਿਹਾ।
ਅੱਜ ਤੁਸੀਂ ਫਸਲਾਂ ਦੀ ਖਰੀਦੋ ਫਰੋਖਤ ਬੰਦ ਕੀਤੀ ਹੈ ਤੇ ਜ਼ਮੀਂਦਾਰਾਂ ਨੂੰ ਦਿੱਕਤ ਨਹੀਂ ਆਏਗੀ?
ਨਹੀਂ, ਜ਼ਿਮੀਂਦਾਰ ਭਰਾ ਸਾਡੇ ਨਾਲ ਸਹਿਮਤ ਵਾ, ਕਿਉਂਕਿ ਗੌਰਮੈਂਟ ਕੋਲ ਝੋਨੇ ਦੀ ਸਟੋਰੇਜ ਵਾਸਤੇ, ਚੌ- ਅਹ ਚੌਲਾਂ ਦੀ ਸਟੋਰੇਜ ਵਾਸਤੇ ਜਗ੍ਹਾ ਨਹੀਂ ਗੀ। ਇਸ ਕਰਕੇ ਜਿਹੜੇ ਸ਼ਹਿਰਾਂ ਵਾਲੇ ਆ ਉਹ ਝੋਨਾ ਲਾਉਣ ਨੂੰ ਤਿਆਰ ਨਹੀਂ।
ਅੱਜ ਪਹਿਲੀ ਤਰੀਕ ਤੋਂ ਤੁਸੀਂ ਧਰਨਾ ਦਿੱਤਾ, ਹੜਤਾਲ ਕੀਤੀ ਹੈ ਤੇ ਕਿੰਨੇ ਦਿਨ ਤੱਕ ਚੱਲੂਗੀ ਇਹ?
ਇਹ ਅਣਮਿੱਥੇ ਸਮੇਂ ਲਈ ਹੈ ਜੀ, ਜਿੰਨੇ ਜਦੋਂ ਸਰਕਾਰ ਸਾਡੀਆਂ ਮੰਗਾਂ ਮੰਨੇਗੀ ਫਿਰ ਅਸੀਂ ਉਹਨੂੰ ਖੋਲਾਂਗੇ।
ਠੀਕ ਜੀ। ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਓਮਕਾਰ ਕਾਲੀਆ ਜੀ, ਪ੍ਰੈਸ ਸਕੱਤਰ, ਆੜ੍ਹਤੀ ਐਸੋਸੀਏਸ਼ਨ ਕਪੂਰਥਲਾ।
ਕਾਲੀਆ ਸਾਹਿਬ, ਅੱਜ ਸਾਰੇ ਆੜਤੀ ਵੀਰ ਤੇ ਮਜ਼ਦੂਰ ਵਰਗ ਇਕੱਠੇ ਹੋ ਕੇ ਤੁਸੀਂ ਹੜਤਾਲ ਕਰ ਰਹੇ ਹੋ, ਧਰਨਾ ਦੇ ਰਹੇ ਹੋ ਮੰਡੀ ਵਿੱਚ, ਕੀ ਕਾਰਨ ਹੋਇਆ?
ਕਾਰਨ ਦੇਖੋ ਜੀ, ਇਹ ਚਾਰ ਸਾਲ ਹੋ ਗਏ ਆ, ਸਰਕਾਰ ਨੇ ਜਿਹੜੀ ਸਾਡੀ ਆੜ੍ਹਤ ਆ ਫਰੀਜ਼ ਕਰਤੀ ਆ। ਇਹ ਕਿੱਦਾਂ ਹੋ ਸਕਦਾ ਵੀ ਕੋਈ ਵੀ ਕਿਸੇ ਦੀ ਇਨਕਮ ਫਰੀਜ਼ ਕਰਦੀ ਹੈ? ਮਹਿੰਗਾਈ ਦਾ ਜ਼ਮਾਨਾ ਵਾ, ਸਾਡੇ ਬੱਚਿਆਂ ਬੱਚਿਆਂ ਦੀ ਰੋਟੀ ਰੋਜੀ ਦਾ ਸਵਾਲ ਹੈਗਾ ਵਾ ਤੇ ਬਹੁਤ ਹੀ ਮਾੜੀ ਮੰਦਭਾਗੀ ਘਟਨਾ ਵਾ। ਸਰਕਾਰ ਨੂੰ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਉਹਨਾਂ ਤੇ ਜੂੰ ਨਹੀਂ ਸਰਕਦੀ।
ਇਹ ਤੁਹਾਡਾ ਧਰਨਾ ਜਿਹੜਾ ਰੋਸ਼ ਆ ਪੰਜਾਬ ਸਰਕਾਰ ਨਾਲ ਜਾਂ ਕੇਂਦਰ ਸਰਕਾਰ ਨਾਲ?
ਦੋਨਾਂ ਤੇ ਜੀ, ਸੈਂਟਰ ਸਰਕਾਰ ਤੇ ਵੀ ਤੇ ਪੰਜਾਬ ਸਰਕਾਰ ਤੇ, ਕਿਉਂਕਿ ਮਾਨ ਸਾਹਿਬ ਪਹਿਲੋਂ ਜਦੋਂ ਕਹਿੰਦੇ ਹੁੰਦੇ ਸੀ ਵੀ ਇਹ ਆੜ੍ਹਤੀਆਂ ਦਾ ਤੇ ਜ਼ਿਮੀਂਦਾਰਾਂ ਨੌ ਮਾਸ ਦਾ ਰਿਸ਼ਤਾ, ਉਹ ਹਮੇਸ਼ਾ ਸਾਡੇ ਪੱਖ ਦੀ ਗੱਲ ਕਰਦੇ ਸੀ, ਪਰ ਜਦੋਂ ਦੇ ਮੁੱਖ ਮੰਤਰੀ ਬਣੇ ਆ ਉਹ ਵੀ ਸਾਡੀ ਸੁਣਵਾਈ ਨਹੀਂ ਕਰਦੇ। ਉਹਨਾਂ ਨੇ ਸਾਡੇ ਪੱਖ ਦੀ ਅੱਜ ਤੱਕ ਕੋਈ ਗੱਲ ਨਹੀਂ ਕੀਤੀ।
ਪਰ ਪੰਜਾਬ ਸਰਕਾਰ ਦਾ ਕਹਿਣਾ ਕਿ ਉਹ ਕਿਸਾਨਾਂ ਦੀ ਹਿਤੈਸ਼ੀ ਆ, ਆੜਤੀਆਂ ਦੀ ਹਿਤੈਸ਼ੀ ਆ, ਤੇ ਤੁਹਾਡੇ ਨਾਲ ਕਿਉਂ ਧੱਕਾ ਹੋ ਰਿਹਾ ਫਿਰ ਆੜਤੀਆਂ ਨਾਲ?
ਦੇਖੋ ਜੀ, ਇਹ ਸਭ ਦਿਖਾਵੇ ਦੀਆਂ ਗੱਲਾਂ ਵਾ। ਹੁਣ ਇਲੈਕਸ਼ਨ ਆ ਰਹੀ ਆ, ਇਲੈਕਸ਼ਨ ਦਾ ਕਰਕੇ ਦਬਾਅ ਆ ਰਹੇ ਸਾਡੇ ਪੰਜਾਬ ਪ੍ਰਧਾਨ ਦੇ ਉੱਪਰ ਵੀ ਵੀ ਤੁਸੀਂ ਹੜਤਾਲ ਖੋਲੋ। ਪਰ ਮਸਲਾ ਜਿਹੜਾ ਸਾਡੇ ਅਸੀਂ ਜਿਹੜੀਆਂ ਮੰਗਾਂ ਹੈਗੀਆਂ, ਇੱਕ ਤਾਂ ਦੇਖੋ ਮਜ਼ਦੂਰਾਂ ਦੀ ਜਿਹੜੀ ਮਜ਼ਦੂਰੀ ਆ, ਘੱਟੋ ਘੱਟ ਪੱਚੀ ਪਰਸੈਂਟ ਮਜ਼ਦੂਰੀ ਵਧਣੀ ਚਾਹੀਦੀ ਆ, ਜਿੱਦਾਂ ਮਹਿੰਗਾਈ ਹਰਿਆਣੇ ਦੇ ਤਰਜ਼ ਦੇ ਉੱਪਰ ਸਾਡੀ ਆੜ੍ਹਤ ਵਧਣੀ ਚਾਹੀਦੀ ਆ। ਤੇ ਹੋਰ ਵੀ ਸਾਡਾ ਏਪੀ ਵਗੈਰਾ, ਏਪੀ ਫੰਡ ਜਿਹੜਾ ਪੰਜਾਹ ਲੱਖ ਰੁਪਇਆ ਰੱਖਿਆ ਸਰਕਾਰ ਨੇ ਦੱਬਿਆ ਹੋਇਆ ਵਾ, ਉਹ ਵੀ ਵਾਪਸੀ ਹੋਣੀ ਚਾਹੀਦੀ ਆ। ਹੋਰ ਕਈ ਛੋਟੀਆਂ ਛੋਟੀਆਂ ਮੰਗਾਂ ਜਿਹੜੀਆਂ ਹੈਗੀਆਂ ਸਾਡੀਆਂ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਸੇਜ ਦੇਖੋ ਜੀ, ਉਹ ਉਹ ਪਹਿਲ ਦੇ ਆਧਾਰ ਦੇ ਉੱਪਰ ਸਾਡੀ ਆੜ੍ਹਤ ਦਾ ਮਸਲਾ ਹੱਲ ਕਰੇ, ਲੇਬਰ ਦਾ ਲੇਬਰ ਰੇਟ ਵਧਾਵੇ, ਤਾਂ ਤਾਂ ਕਿ ਜਿਹੜਾ ਕੰਮ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਸਕੇ। ਇੱਕ ਗੱਲ ਹੋਰ ਆ ਵੀ ਉਹਨਾਂ ਨੇ ਰਾਈਸ ਸਿਸਟਮ ਜਿਹੜੇ ਹੈਗੇ ਸ਼ੇਲਰ ਵਾਲੇ ਨੇ, ਵੱਡੀ ਜਿਹੜੀ ਪ੍ਰੋਬਲਮ ਆ, ਹਜੇ ਤੱਕ ਚੌਲ ਜਿਹੜੇ ਗੋਦਾਮਾਂ 'ਚ ਪਏ ਆ, ਸਰਕਾਰ ਦਾ ਪੰਜਾਬ ਵੱਲ ਬਿਲਕੁਲ ਧਿਆਨ ਹੈ ਨਹੀਂ, ਕਿਉਂਕਿ ਜੇ ਉਹ ਚੌਲ ਨਹੀਂ ਚੱਕੇ ਜਾਂਦੇ ਤੇ ਸ਼ੇਲਰ ਵਾਲੇ ਨੇ ਵੀ ਝੋਨਾ ਨਹੀਂ ਚੱਕਣਾ, ਜਿਹਦਾ ਕਰਕੇ ਫਿਰ ਪ੍ਰੋਬਲਮ ਉੱਥੇ ਦੇ ਉੱਥੇ ਖੜੀ ਰਹਿਣੀ ਆ। ਇਹ ਸਾਰੀਆਂ ਜਿਹੜੀਆਂ ਮੰਗਾਂ ਵਾ ਉਹ ਮੰਨਣੀਆਂ ਪੈਣੀਆਂ ਸਰਕਾਰ ਨੂੰ। ਜਿੰਨੀ ਦੇਰ ਨਹੀਂ ਮੰਗਦੀ ਮੰਨਦੀ, ਓਨੀ ਦੇਰ ਅਣਮਿੱਥੇ ਸਮੇਂ ਦੀ ਹੜਤਾਲ ਆ। ਹੋ ਸਕਦਾ ਅਸੀਂ ਭੁੱਖ ਹੜਤਾਲ ਤੇ ਬਹਿਣ ਨੂੰ ਮਜਬੂਰ ਹੋਈਏ।
ਧੰਨਵਾਦ। ਹਾਂਜੀ ਸਰ, ਕੀ ਨਾਂ ਤੁਹਾਡਾ?
ਰਣਜੀਤ ਸਿੰਘ ਜੀ।
ਠੀਕ ਹੈ ਜੀ। ਸਰ, ਅੱਜ ਤੁਸੀਂ ਧਰਨਾ ਦੇ ਰਹੇ ਹੋ ਮੰਡੀ 'ਚ ਬੈਠੇ ਸਾਰੇ ਆੜਤੀ ਤੇ ਮਜ਼ਦੂਰ ਵਰਗ ਨਾਲ, ਕੀ ਤੁਹਾਡੀਆਂ ਮੰਗਾਂ ਹਨ?
ਸਾਡੀ ਪਹਿਲੀ ਤੇ ਮੰਗ ਇਹ ਹੈ ਜੀ ਵੀ ਸਾਡੀ ਜਿਹੜੀ ਆੜਤ ਹੈ, ਉਹ ਢਾਈ ਪਰਸੈਂਟ ਜਿਵੇਂ ਪਹਿਲੇ ਸੀ ਉਵੇਂ ਹੀ ਕਰਤੀ ਹੈ। ਦੂਸਰੀ ਮੰਗ ਸਾਡੀ ਲੇਬਰ ਦੀ ਆ ਵੀ ਲੇਬਰ ਦੀ ਜਿਹੜੀ ਲੇਬਰ ਹੈ, ਇਹ ਜ਼ਰੂਰ ਪਹਿਲੇ ਨਾਲੋਂ ਡਿਊਟੀ ਜ਼ਰੂਰ ਕਰਨੀ ਚਾਹੀਦੀ ਹੈ।
ਇਸ ਤੋਂ ਇਲਾਵਾ ਹੋਰ ਤੁਹਾਡੀਆਂ ਕੀ ਪੈਂਡਿੰਗ ਮੰਗਾਂ ਹਨ?
ਹੋਰ ਸਾਡੀਆਂ ਪੈਂਡਿੰਗ ਮੰਗਾਂ, ਸਾਡੇ ਸਾਡੇ ਪੈਸੇ ਜਿਹੜੇ ਆੜ੍ਹਤ ਦੇ ਪੁਰਾਣੇ ਬਕਾਇਆ ਸਰਕਾਰ ਵੱਲ ਪਏ ਆ, ਉਹ ਸਾਨੂੰ ਦੇਵੇ।
ਕਿੰਨੇ ਚਿਰ ਦਾ ਬਕਾਇਆ ਵਾ?
ਇਹ ਬਕਾਇਆ ਤਾਂ ਸਾਡਾ ਪੰਜ ਛੇ ਸਾਲ ਦਾ ਪਿਆ ਜੀ, ਇਹਨਾਂ ਪੰਜਾਹ ਕਰੋੜ ਰੁਪਈਆ ਸਾਡਾ ਬਣਦਾ ਇਹਨਾਂ।
ਕੀ ਕਾਰਨ ਕੀ ਹੈ ਜਿਹੜਾ ਨਾਲ ਨਾਲ ਸਰਕਾਰ ਕਿਉਂ ਨਹੀਂ ਬਕਾਇਆ ਕਲੀਅਰ ਕਰਦੀ?
ਸਰਕਾਰਾਂ ਬਾਦਸ਼ਾਹ ਜੀ, ਉਹਨਾਂ ਨੂੰ ਅਸੀਂ ਆ ਹੁਣ ਇਸੇ ਕਰਕੇ ਤਾਂ ਅਸੀਂ ਉਹਨਾਂ ਦੁਆਲੇ ਹੋਏ ਆ ਵੀ ਭਾਈ ਸਾਡਾ ਦਿਓ ਪਿਛਲਾ ਬਕਾਇਆ, ਗਾਂਹ ਸਾਨੂੰ ਦਿਓ ਜੋ ਸਾਡਾ ਬਣਦਾ।
ਅੱਜ ਤੁਸੀਂ ਸਾਰੇ ਪੰਜਾਬ ਦੀ ਮੰਡੀਆਂ 'ਚ ਹੜਤਾਲ ਕੀਤੀ ਆੜਤੀਆਂ ਨੇ ਤੇ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਨੇ, ਤੇ ਇਹਦਾ ਨੁਕਸਾਨ ਨਹੀਂ ਹੋਏਗਾ ਸਰਕਾਰ ਨੂੰ?
ਸਰਕਾਰ ਨੂੰ ਨੁਕਸਾਨ ਤਾਂ ਹੋਏਗਾ ਹੀ ਇਹਨਾਂ ਗੱਲਾਂ ਦਾ। ਜੋ ਸ- ਸਾਡੇ ਨਾਲ ਨਿਬੜੇ ਸਹੀ ਤਾਂ ਅਸੀਂ ਵੀ ਸਰਕਾਰ ਦੇ ਨਾਲ ਹੈ, ਜੇ ਸਾਡੇ ਨਾਲ ਸਰਕਾਰ ਨੇ ਨਿਬੜਨੀ ਤਾਂ ਅਸੀਂ ਸਰਕਾਰ ਨਾਲ ਕਦੋਂ ਆਉਣਾ?
ਤੁਸੀਂ ਅਣਮਿੱਥੇ ਸਮੇਂ ਲਈ ਅੱਜ ਹੜਤਾਲ ਕੀਤੀ, ਕੋਈ ਸਰਕਾਰ ਦਾ ਤੁਹਾਨੂੰ ਸੁਨੇਹਾ ਆਇਆ ਤੁਹਾਡੀ ਮੰਗਾਂ ਮੰਨਣ?
ਅੱਜ ਪਹਿਲਾ ਦਿਨ ਹੈ ਜੀ, ਦੇਖੋ ਹੁਣ ਕੀ ਕਰਦੀ ਸਰਕਾਰ।
ਠੀਕ ਹੈ ਜੀ। ਜੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕੀ ਤੁਹਾਡੇ ਅਗਲੇ ਪ੍ਰੋਗਰਾਮ ਹੋਣਗੇ?
ਫੇਰ ਅਸੀਂ ਸਲਾਹ ਕਰਾਂਗੇ, ਸਾਰੇ ਸਾਰੇ ਪੰਜਾਬ ਲੈਵਲ ਤੇ ਬੈਠ ਕੇ ਧਰਨਾ ਜਾਰੀ ਰੱਖਾਂਗੇ।
ਤੇ ਹੁਣ ਦਾ ਧਰਨਾ ਤੁਹਾਡਾ ਕਦੋਂ ਤੱਕ ਚੱਲੇਗਾ ਜੀ?
ਇਹ ਵੀ ਅਣਮਿ- ਅਣਮਿੱਥੇ ਸਮੇਂ ਲਈ ਹੈ, ਜੇ ਸਰਕਾਰ ਨਹੀਂ ਗੱਲ ਕਰਦੀ ਹੈ ਤਾਂ ਚੱਲ ਚੱਲ ਹੀ ਜਾਣਾ।
ਠੀਕ ਹੈ ਜੀ, ਧੰਨਵਾਦ।